ਕਿਤੇ ਚੋਰੀਆਂ, ਕਿਤੇ ਲੁੱਟਾਂ ਖੋਹਾਂ, ਕਿਤੇ ਰੈਲੀਆਂ, ਕਿਤੇ ਧਰਨੇ, ਧਰਤੀ ਤੇ ਪਤਾ ਨਹੀਂ ਕੀ ਕੀ ਹੋ ਰਿਹਾ ਹੈ ਗਜਬ ਦੋਸਤੋ, ਲੇਕਿਨ ਉਹ ਹਲੀਮੀ ਭਰਪੂਰ ਜ਼ਿੰਦਗੀ ਜਿਉਂਦੇ ਨੇ, ਇਨਸਾਨੀਅਤ ਹੁੰਦਾ ਹੈ ਜਿਨ੍ਹਾਂ ਦਾ ਮਜਬ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਦੋਸਤੋ, ਦੁਨੀਆ ਦੀ ਬੁਨਿਆਦ ਇਨਸਾਨੀਅਤ ਤੇ ਟਿਕੀ ਹੋਈ ਹੈ। ਕਿਹਾ ਜਾਂਦਾ ਹੈ ਦੁਨੀਆ ਤੇ ਸਭ ਤੋਂ ਮਹਿੰਗਾ ਗਹਿਣਾ ਇਨਸਾਨੀਅਤ ਦਾ। ਇਹ ਗੱਲ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਅਸੀਂ ਜਿਸ ਪੋਸਟ ਤੇ ਖੜੇ ਹਾਂ, ਜਿਹੜਾ ਇਹ ਨਾਕਾ ਹੈ, police ਦੀ ਪੋਸਟ ਜਿਹੜੀ ਲੱਗੀ ਹੈ ਚੰਡੀਗੜ੍ਹ ਚੌਂਕ 'ਚ, ਚਮਨ ਲਾਲ ਜੀ, ਐਸਆਈ ਚਮਨ ਲਾਲ ਜੀ ਡਿਊਟੀ ਨਿਭਾ ਰਹੇ ਆ। ਚੰਦ ਦਿਨ ਪਹਿਲਾਂ ਇੱਥੇ ਕਿਸੇ ਦਾ ਪਰਸ ਡਿੱਗ ਜਾਂਦਾ। ਹਾਲਾਂਕਿ ਰੋਡ ਕਲੀਅਰ ਕਰਾਉਣਾ ਤਾਂ ਜੋ ਟ੍ਰੈਫਿਕ 'ਚ ਵਿਘਨ ਨਾ ਪਵੇ, ਨਿਰਵਿਘਨ ਟ੍ਰੈਫਿਕ ਚੱਲਦਾ ਰਹੇ, ਉਹ ਤਾਂ ਜ਼ਿੰਮੇਵਾਰੀਆਂ ਪੁਲਿਸ ਮੁਲਾਜ਼ਮ ਨਿਭਾਉਂਦੇ ਹੀ ਆ, ਲੇਕਿਨ ਇਹਨਾਂ ਨੂੰ ਪਰਸ ਮਿਲ ਜਾਂਦਾ। ਪਰਸ ਨੂੰ ਪਹਿਲਾਂ ਤਾਂ ਉਸੇ ਵੇਲੇ ਆਲੇ ਦੁਆਲੇ ਪੁੱਛਦੇ ਕਿ ਕਿਸੇ ਦਾ ਪਰਸ ਡਿੱਗਿਆ, ਕੋਈ ਵਾਪਸ ਲੈਣਾ ਚਾਹੁੰਦਾ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰੇ, ਲੇਕਿਨ ਉਸ ਤੋਂ ਬਾਅਦ ਪਰਸ ਨੂੰ ਸਾਂਭ ਕੇ ਰੱਖ ਲਿਆ ਜਾਂਦਾ। ਪਰਸ ਦੇ ਡਾਕੂਮੈਂਟ ਜਿਹੜੇ ਆ ਉਹ ਤੋਂ ਫਿਰ ਬੰਦੇ ਨੂੰ ਫਾਈਂਡ ਆਊਟ ਕੀਤਾ ਜਾਂਦਾ, ਤਾਂ ਬੜੀ ਮਿਹਨਤ ਕਰਨੀ ਪੈਂਦੀ ਇਹਨਾਂ ਨੂੰ ਉਸ ਵਿਅਕਤੀ ਨੂੰ ਲੱਭਣ ਦੀ ਜਿਹਦਾ ਪਰਸ ਇੱਥੇ ਡਿੱਗ ਜਾਂਦਾ। ਫਿਰ ਉਸ ਨੂੰ ਬੁਲਾਇਆ ਜਾਂਦਾ ਤੇ ਪੂਰੀ ਵੈਰੀਫਿਕੇਸ਼ਨ ਤੋਂ ਬਾਅਦ ਪਰਸ ਜਿਹੜਾ ਆ ਹੈਂਡਓਵਰ ਕਰ ਦਿੱਤਾ ਜਾਂਦਾ। ਤਾਂ ਇਸ ਪੂਰੇ ਜਿਹੜਾ ਇਹ ਨੇਕ ਕੰਮ, ਨੇਕ ਉਪਰਾਲਾ ਇਹਨਾਂ ਨੇ ਕੀਤਾ, ਉਸ ਵਿੱਚ ਟ੍ਰੈਫਿਕ ਇੰਚਾਰਜ ਜਸਵਿੰਦਰ ਸਿੰਘ, ਨਾਲ ਦੀ ਨਾਲ ਟ੍ਰੈਫਿਕ ਸਟਾਫ ਅਮਰੀਕ ਸਿੰਘ ਹੋਣਾ ਨੇ ਅਤੇ ਟ੍ਰੈਫਿਕ ਸਟਾਫ ਤੋਂ ਚਮਨ ਲਾਲ ਹੋਣਾ ਨੇ ਬਹੁਤ ਅੱਛਾ ਉਪਰਾਲਾ ਕੀਤਾ ਹੈ। ਔਰ ਜਿਸ ਵਿਅਕਤੀ ਨੂੰ ਉਸ ਦਾ ਪਰਸ ਵਾਪਸ ਮਿਲਿਆ, ਕਿਉਂਕਿ ਬਹੁਤ ਸਾਰੇ ਉਹਦੇ ਡਾਕੂਮੈਂਟ ਉਸ ਪਰਸ ਵਿੱਚ ਸਨ, ਜਦੋਂ ਉਸ ਨੂੰ ਵਾਪਸ ਮਿਲਿਆ ਤਾਂ ਉਸਦੇ ਚਿਹਰੇ ਤੇ ਜਿਹੜਾ ਨੂਰ ਸੀ ਉਹ ਦੇਖਿਆ ਬਣਦਾ ਸੀ, ਕਿਉਂਕਿ ਆਮ ਤੌਰ ਤੇ police ਵਾਲੇ ਸੱਦਦੇ ਆ, ਜਾਂ ਤਾਂ ਬੰਦੇ ਨੂੰ ਬਿਠਾ ਲੈਂਦੇ ਆ, ਜਾਂ ਤਾਂ ਫਿਰ ਗਵਾਹੀਆਂ ਪੈਂਦੀਆਂ, ਜਾਂ ਤਾਂ ਫਿਰ ਟ੍ਰੈਫਿਕ ਵਾਲੇ ਜਦੋਂ ਫੜ ਲੈਂਦੇ ਚਲਾਨ ਕੱਟ ਹੁੰਦਾ। ਇਹ ਪਹਿਲੀ ਵਾਰ ਤਸਵੀਰ ਬੜੀ ਚੰਗੀ ਲੱਗੀ ਆਪਣੇ ਇੱਥੇ ਚੰਡੀਗੜ੍ਹ ਚੌਂਕ 'ਚ ਦੇਖਣ 'ਚ ਕਿ ਪਰਸ ਹੈਂਡਓਵਰ ਕੀਤਾ ਜਾ ਰਿਹਾ ਔਰ ਵਿਅਕਤੀ ਅਤੇ ਉਸ ਦੀ ਪੂਰੀ ਫੈਮਿਲੀ ਆਈ ਹੋਈ ਸੀ, ਉਹ ਬਹੁਤ ਖੁਸ਼ ਸਨ ਅਤੇ ਪੁਲਿਸ ਮੁਲਾਜ਼ਮਾਂ ਨੂੰ, ਖਾਸ ਕਰਕੇ ਟ੍ਰੈਫਿਕ ਜਿਹੜੇ ਮੁਲਾਜ਼ਮ ਆ ਉਹਨਾਂ ਦੀ ਉਹਨਾਂ ਨੇ ਬਹੁਤ ਸ਼ਲਾਘਾ ਕੀਤੀ, ਧੰਨਵਾਦ ਕੀਤਾ। ਇੱਕ ਵਾਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਕੀ ਨਾਮ ਆਪਣਾ ਭਾਜੀ?
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈਗਾ?
ਮੇਰਾ ਪਿੰਡ ਭਾਰਤਪੁਰਾ ਜੀ।
ਇਹ ਪਰਸ ਤੁਹਾਡਾ ਕਦੋਂ ਗੁੰਮ ਹੋਇਆ, ਕਿੱਥੇ ਗੁੰਮ ਹੋਇਆ?
ਮੇਰਾ ਪਰਸ ਜੀ ਪਿਛਲੇ ਵੀਰਵਾਰ ਇੱਥੇ ਚੰਡੀਗੜ੍ਹ ਚੌਂਕ 'ਚ ਗਿਰ ਗਿਆ ਸੀਗਾ।
ਅੱਛਾ ਜੀ।
ਤਾਂ ਮੈਂ ਬਹੁਤ ਲੱਭਿਆ, ਮੈਨੂੰ ਨਹੀਂ ਮਿਲਿਆ।
ਤੇ ਅੱਜ ਤੁਹਾਨੂੰ ਜਿਹੜਾ ਪੰਜਾਬ police ਨੇ ਲੱਭ ਕੇ ਦਿੱਤਾ ਪਰਸ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈਗਾ?
ਹਾਂਜੀ, ਮੇਰਾ ਪੰਜਾਬ police ਨੇ ਮੈਨੂੰ ਪਰਸ ਲੱਭ ਕੇ ਦਿੱਤਾ ਜੀ। ਚਮਨ ਲਾਲ ਜੀ ASI ਜਿਹਨੇ ਮੈਨੂੰ ਫੋਨ ਕੀਤਾ, ਤੁਹਾਡਾ ਪਰਸ ਮੈਨੂੰ ਬਹੁਤ, ਮੈਂ ਦਿਲ ਦੀਆਂ ਗਹਿਰਾਈਆਂ ਦੇ ਨਾਲ ਧੰਨਵਾਦ ਕਰਦਾ ਜੀ।
ਕਿੰਨੇ ਪੈਸੇ ਸੀਗੇ ਪੂਰੇ ਆ ਤੁਹਾਡੇ?
ਪੈਸੇ ਮੇਰੇ ਜੋ ਡਾਕੂਮੈਂਟ ਸੀਗੇ ਵਿੱਚ ਪੂਰੇ ਆ ਜੀ।
ਠੀਕ ਆ।
Incharge traffic madam Manpreet Kaur, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜਿਹਨੇ ਮੈਨੂੰ ਮੇਰਾ ਪਰਸ ਮੈਨੂੰ ਸੌਂਪਿਆ।
ਇਹ ਭਾਜੀ ਪਰਸ ਕਦੋਂ ਗੁੰਮ ਹੋਇਆ, ਤੁਹਾਨੂੰ ਕਦੋਂ ਮਿਲਿਆ ਜੀ?
ਇਹਨਾਂ ਦਾ ਸਾਨੂੰ ਮਿਲਿਆ ਪਰਸ, ਸਾਨੂੰ ਏਐਸਆਈ ਚਮਨ ਲਾਲ ਜੀ ਨੂੰ ਪਰਸ ਮਿਲਿਆ ਵੀਰਵਾਰੀ। ਅਸੀਂ ਉਹਦੇ ਵਿੱਚ ਇਹਨਾਂ ਦਾ ਕੋਈ ਵੀ ਸਾਨੂੰ ਜਿਹੜਾ ਇਹਨਾਂ ਨਾਲ ਸੰਪਰਕ ਕੀਤਾ, ਅਸੀਂ ਪਹਿਲਾਂ ਨਹੀਂ ਹੋ ਰਿਹਾ ਸੀਗਾ, ਇਹਨਾਂ ਨਾਲ ਫਿਰ ਅਸੀਂ ਸੰਪਰਕ ਕੀਤਾ ਅੱਜ ਵੀ ਤੁਹਾਡਾ ਪਰਸ ਆ ਗੁੰਮ ਹੋਇਆ ਆ। ਵੀ ਇਹਨਾਂ ਨੇ ਕਿਹਾ ਹਾਂ, ਮੈਂ ਕਈ ਦਿਨ ਤੋਂ ਪਰਸ ਗੁੰਮ ਹੋਇਆ ਮੇਰਾ ਵੀਰਵਾਰ ਤੋਂ, ਤੇ ਵੀ ਮੈਂ ਨਵਾਂਸ਼ਹਿਰ ਨੂੰ ਆਪਣੇ ਘਰੇਲੂ ਕੰਮ ਗਿਆ ਸੀਗਾ ਤੇ ਮੇਰਾ ਪਰਸ ਮਿਲ ਗਿਆ ਸੀਗਾ। ਇਹਨਾਂ ਨੂੰ ਫਿਰ ਅਸੀਂ ਅੱਜ ਬੁਲਾਇਆ, ਬੁਲਾ ਕੇ ਇਹਨਾਂ ਨੂੰ ਇਹਨਾਂ ਦਾ ਪਰਸ ਇਹਨਾਂ ਨੂੰ ਚੈੱਕ ਕਰਾਇਆ ਵੀ ਤੁਹਾਡਾ ਆ। ਇਹਨਾਂ ਨੇ ਦੱਸਿਆ ਵੀ ਹਾਂ, ਮੇਰੇ ਡਾਕੂਮੈਂਟਾਂ ਵਿੱਚ ਕਾਫੀ ਬੈਂਕਾਂ ਦੇ ਤੇ ਹੋਰ ਕਾਗਜ਼ਾਤ ਜ਼ਰੂਰੀ ਆ, ਵਿੱਚ ਪੈਸੇ ਆ।
ਅੱਛਾ ਜੀ।
ਇਹਨਾਂ ਨੇ ਚੈੱਕ ਕੀਤੇ, ਇਹਨਾਂ ਨੂੰ ਦੱਸਿਆ ਵੀ ਇਹ ਕਹਿੰਦੇ ਬਿਲਕੁਲ ਪੂਰੇ ਆ। ਇਹਨਾਂ ਨੇ ਸਾਨੂੰ ਮਿਲ ਕੇ ਸਾਡਾ ਬਹੁਤ ਧੰਨਵਾਦ ਕੀਤਾ। ਇਹਨਾਂ ਨੇ ਸਾਨੂੰ ਇਹ ਵੀ ਗੱਲ ਕਹੀ ਆ ਵੀ ਚਾਹੇ ਬੇਸ਼ੱਕ ਲੋਕ police ਦੀਆਂ ਊਣਤਾਈਆਂ ਨੂੰ ਦੇਖਦੇ ਰਹਿੰਦੇ ਆ, ਪਰ ਅੱਜ ਮੈਨੂੰ ਪੂਰਾ ਵਿਸ਼ਵਾਸ ਹੋ ਗਿਆ police 'ਤੇ ਵੀ police ਪੂਰਾ ਇਮਾਨਦਾਰੀ ਦਾ ਸਬੂਤ ਦੇ ਰਹੀ ਆ, ਪੂਰੀ ਲਗਨ ਤੇ ਮਿਹਨਤ ਨਾਲ ਕੰਮ ਕਰਕੇ ਲੋਕਾਂ ਦਾ ਸਹਿਯੋਗ ਕਰ ਰਹੀ ਆ, ਲੋਕਾਂ ਦੀ ਸੁਰੱਖਿਆ ਕਰ ਰਹੀ ਆ।
ਤਾਂ ਸਰ ਉਹਨਾਂ ਨੂੰ ਇੱਥੇ ਆ ਪੋਸਟ ਦੇ ਨੇੜੇ ਪਰਸ ਮਿਲਿਆ ਸੀਗਾ ਤੇ ਸਰ ਉਹਨਾਂ ਦੀ ਪੂਰੀ ਟੀਮ ਨੇ, ਟ੍ਰੈਫਿਕ ਜਿਹੜਾ ਸਟਾਫ ਹੈ, ਪੂਰੀ ਜੱਦੋ-ਜਹਿਦ ਕਰਕੇ ਡਾਕੂਮੈਂਟ ਵੈਰੀਫਾਈ ਕਰਕੇ ਜਿਹੜਾ ਪਰਸ ਵਾਪਸ ਕੀਤਾ ਗਿਆ ਔਰ ਜਿਹੜੇ ਪਰਿਵਾਰ ਨੂੰ ਪਰਸ ਵਾਪਸ ਮਿਲਿਆ, ਉਹਨਾਂ ਦੇ ਚਿਹਰੇ ਤੇ ਖੁਸ਼ੀ ਦੇਖ ਕੇ ਨਾ ਜੀ ਮਨ ਪ੍ਰਸੰਨ ਹੋ ਗਿਆ ਜੀ।
ਬਹੁਤ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਖੁਸ਼ੀ ਸੀ।
ਚਲੋ ਸਰ, ਤੁਹਾਡੀ ਬਹੁਤ ਸ਼ਲਾਘਾ, ਬਹੁਤ ਤੁਹਾਡੀ ਮਿਹਰਬਾਨੀ, ਕਿਉਂਕਿ ਤੁਸੀਂ ਇੱਥੇ ਸਾਰਾ ਦਿਨ ਜਿਹੜਾ ਟ੍ਰੈਫਿਕ 'ਚ ਵਿਘਨ ਨਾ ਪਵੇ ਉਹਦੇ ਲਈ ਵੀ ਮਿਹਨਤ ਕਰਦੇ ਹੋ ਤੇ ਪਰਸ ਮੋੜਨ ਲਈ ਵੀ ਐਕਸਟਰਾ ਜੱਦੋ-ਜਹਿਦ ਕੀਤੀ ਹੈ।
ਬਿਲਕੁਲ ਨਹੀਂ, ਉਹ ਮੇਰਾ ਫਰਜ਼ ਹੈ ਜੀ, ਉਹ ਇਨਸਾਨੀਅਤ ਨਾਤੇ ਫਰਜ਼ ਹੈ ਮੇਰਾ। ਕਿਉਂਕਿ ਉਹਨਾਂ ਦਾ ਪਰਸ ਇੱਥੇ ਡਿੱਗ ਗਿਆ ਸੀ, ਮੈਨੂੰ ਮਿਲ ਗਿਆ ਪਿਛਲੇ ਵੀਰਵਾਰ।
ਜੀ ਜੀ
ਜਦੋਜਹਿਦ ਕਰਕੇ ਉਹਨਾਂ ਦਾ ਨਾਮ, ਪਤਾ, ਐਡਰੈਸ, ਫੋਨ ਨੰਬਰ ਲੈ ਕੇ ਉਹਨਾਂ ਨੂੰ ਬੁਲਾਇਆ ਗਿਆ।
ਜੀ
ਫਿਰ ਉਹ ਕੱਲ੍ਹ ਆ ਕੇ ਸਾਡੇ ਤੋਂ ਉਹਨਾਂ ਨੇ ਇੱਥੇ ਹੀ ਐਸੇ ਜਗ੍ਹਾ ਤੇ ਪਰਸ ਲਿਆ।
ਡਾਕੂਮੈਂਟ ਵੀ ਉਹਨਾਂ ਦੇ ਜ਼ਰੂਰੀ ਸੀ।
ਡਾਕੂਮੈਂਟ ਸੀ ਉਹਨਾਂ ਦੇ ਵਿੱਚ, ਪੈਸੇ ਸੀ ਉਹਨਾਂ ਦੇ।
ਜੀ
ਉਹਨਾਂ ਨੂੰ ਇਹ ਗੱਲ ਕਹੀ ਗਈ ਹੈ ਕਿ ਆਪਣੇ ਸਮਾਨ ਦੇਖੋ, ਚੈੱਕ ਕਰ ਲਓ ਪਹਿਲਾਂ।
ਜੀ ਜੀ ਕੈਸ਼ ਕਿੰਨਾ ਸੀ ਸਰ?
ਉਹਨਾਂ ਨੇ ਚੈੱਕ ਕੀਤਾ। ਨਹੀਂ, ਇਹ ਤਾਂ ਚਲੋ ਜੋ ਵੀ ਹੈਗਾ ਸੀ ਉਹਨਾਂ ਦਾ ਸੀ, ਉਹਨਾਂ ਨੇ ਚੈੱਕ ਕਰ ਲਿਆ ਸੀ ਉਹਨਾਂ ਦਾ।
ਚਲੋ ਸਰ ਦਾ ਸੁਭਾਅ ਬੜਾ ਨਿੱਘਾ ਹੈ, ਬੜੇ ਡਿਸਪਲਿਨਡ ਨੇ ਔਰ ਬੜੇ ਪ੍ਰਿੰਸੀਪਲ ਦੇ ਬਹੁਤ ਪੱਕੇ ਆ। ਇਹ ਗੱਲ ਮੈਨੂੰ ਬਹੁਤ ਚੰਗੀ ਲੱਗੀ sir.
Thank you, thank you.
Thank you very much sir. Sir, ਤੁਹਾਡਾ ਹੀ ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ।
Okay sir, okay sir, welcome.